ਭਗਵੰਤ ਸਿੰਘ ਮਾਨ ਜੀ ਨੇ ਕਹਿਤਾ ਔਰ ਤੁਹਾਨੂੰ ਖੁਸ਼ਖਬਰੀ ਦੱਸ ਕੇ ਜਾ ਰਹੇ ਹਾਂ ਕਿ ਆਉਣ ਵਾਲੀ ਇੱਕ ਅਪ੍ਰੈਲ ਤੋਂ ਤੁਹਾਡੇ ਖਾਤੇ 'ਚ ਹਜ਼ਾਰ ਰੁਪਈਆ ਨਹੀਂ, ਗਿਆਰਾਂ ਸੌ ਰੁਪਈਆ ਮਹੀਨੇ ਦਾ ਪਾਣਾ ਸਰਕਾਰ ਸ਼ੁਰੂ ਕਰੂਗੀ। ਗਿਆਰਾਂ ਸੌ ਰੁਪਈਆ ਮਹੀਨੇ ਦਾ ਇੱਕ ਅਪ੍ਰੈਲ ਤੋਂ। ਸੋ ਤੁਸੀਂ ਚਿੰਤਾ ਨਾ ਕਰਿਓ, ਟੈਨਸ਼ਨ ਨਾ ਲਿਓ, ਸਰਕਾਰ ਤੁਹਾਡੀ ਹੈ। ਪਹਿਲੀ ਵਾਰ ਤਾਂ ਸਰਕਾਰ ਆਈ ਹੈ ਜਿਹੜੀ ਗਰੀਬਾਂ ਦੀ ਸਰਕਾਰ ਹੈ। ਪਹਿਲੀ ਵਾਰ ਤਾਂ ਸਰਕਾਰ ਆਈ ਹੈ ਜਿਹੜੀ ਮਿਡਲ ਕਲਾਸ ਦੀ, ਮੱਧ ਵਰਗੀਆਂ ਦੀ ਸਰਕਾਰ ਹੈ। ਨਹੀਂ ਤਾਂ ਹੁਣ ਤੱਕ ਵੱਡੇ ਵੱਡੇ ਫਾਈਵ ਸਟਾਰ ਹੋਟਲ ਵਾਲਿਆਂ ਦੀ ਸਰਕਾਰਾਂ ਸੀਗੀਆਂ। ਮੈਂ ਤਾਂ ਹੈਰਾਨ ਹੈ ਜੀ, ਕਮਾਲ ਦੀ ਗੱਲ ਹੈ। ਰਾਜਾ ਜਦੋਂ ਵਪਾਰੀ ਬਣ ਜਾਵੇ ਨਾ, ਜਦੋਂ ਰਾਜੇ ਹੀ ਵਪਾਰ ਕਰਨ ਲੱਗ ਜਾਵੇ, ਫਿਰ ਜਨਤਾ ਭਿਖਾਰੀ ਬਣ ਜਾਂਦੀ ਹੈ। ਜਨਤਾ ਉਹ ਤਾਂ ਰਾਜੇ ਹੀ ਵਪਾਰ ਕਰਨ ਲੱਗ ਗਏ, ਜਿਨ੍ਹਾਂ ਨੂੰ ਅਸੀਂ ਚੁਣਿਆ ਸੀ ਵੋਟਾਂ ਪਾ ਕੇ। ਉੱਨੀ ਨਜਾਇਜ਼ ਕਲੋਨੀਆਂ ਜਿਹੜੀਆਂ ਅਨਅਪਰੂਵਡ, ਉੱਨੀ ਨਜਾਇਜ਼ ਕਲੋਨੀਆਂ ਕਾਂਗਰਸ ਦੇ ਰਾਜ ਚ ਕੱਟੀਆਂ ਗਈਆਂ। ਆ ਸਾਡੇ ਰਾਜ ਚ ਦੋ ਕੱਟਣ ਲੱਗੇ ਸੀ, ਮੈਂ ਉਹਨਾਂ ਦੇ ਵੀ ਜਾ ਕੇ ਸੀਵਰੇਜ ਪਟਾਤੇ। ਮੈਂ ਕਿਹਾ ਪੱਟੋ ਇਹਨਾਂ ਨੂੰ ਜੇਸੀਬੀ ਲੈ ਕੇ। ਕਿਉਂ ਜੀ, ਪਟਾਏ ਆ ਕਿ ਨਹੀਂ, ਦੱਸੋ ਫਿਰ। ਉਹ ਵੀ ਪਟਾਤੇ ਮੈਂ ਜੇਸੀਬੀ ਭੇਜ ਕੇ। ਮੈਂ ਕਿਹਾ ਕਿਸੇ ਨਾਲ ਧੋਖਾ ਨਹੀਂ ਕਰਨ ਦੇਣਾ, ਲੋਕਾਂ ਦਾ ਇੱਕ ਇੱਕ ਰੁਪਈਆ ਆ। ਕੌਣ ਹੈ ਯਾਰ? ਮੈਂ ਕਿਹਾ ਮੈਂ ਕਿਹਾ ਲੋਕਾਂ ਦੇ ਖੂਨ ਪਸੀਨੇ ਦਾ ਇੱਕ ਇੱਕ ਰੁਪਈਆ, ਇੱਕ ਇੱਕ ਰੁਪਈਆ, ਇੱਕ ਇੱਕ ਰੁਪਈਆ। ਲੈ ਦੇਖੋ,
ਉਹਨਾਂ ਨੇ ਪਹਿਲਾਂ ਜਗਾਉਣਾ ਸੀ, ਆ ਜਾਓ ਕੂੜਾ ਲੈ ਕੇ।
ਨਾ ਨਾ ਕੋਈ ਨਹੀਂ, ਕੋਈ ਨਹੀਂ,
ਇਹ ਤੁਸੀਂ ਵਜਵਾਇਆ ਜੀ,
ਹਾਂ, ਤੇ
ਤੁਸੀਂ ਵਜਵਾਇਆ ਨੇ।
ਵਧੀਆ ਵਧੀਆ
ਨਹੀਂ ਤੇ ਨਹੀਂ ਮਿਲਿਆ ਫਿਰ ਘਰ ਪਤਾ ਰਹਿ ਜਾਂਦਾ।
ਇਹ ਤੁਹਾਡਾ ਮੰਤਰੀ ਦਾ ਤੁਹਾਡਾ ਕੰਮ ਹੈ ਇਹ।
ਆਇਆ ਪਿਆ ਹੈ ਨਾ।
ਹਾਂ, ਵਧੀਆ ਕੀਤਾ ਹੈ ਜੀ,
ਸੋ
ਇਹ ਉਪਰਾਲਾ ਵੀ ਤੁਹਾਡਾ ਹੀ ਹੈ ਜੀ, ਹੋਟਲ ਵਾਲਾ ਵੀ।
ਹਾਂ ਹਾਂ, ਉਪਰਾਲਾ ਆਪਣਾ ਹੀ ਹੈ, ਤਾਂ ਹੀ ਤਾਂ ਮੈਂ ਹੱਸ ਰਿਹਾ।
ਬਹੁਤ ਵਧੀਆ ਹੈ।
ਚਲੋ ਖੈਰ, ਸਿਰ ਜੋੜ ਕੇ ਰੱਖੋ, ਕੋਈ ਫਰਕ ਨਹੀਂ, ਰਲ ਮਿਲ ਕੇ ਤਰੱਕੀ ਕਰਾਂਗੇ। ਆਪਣੇ ਸ਼ਹਿਰ ਨੂੰ ਸਾਰੇ ਪਿਆਰ ਕਰਦੇ ਆ ਆਪਾਂ। ਆਪਣਾ ਸ਼ਹਿਰ ਹੈ, ਉਰੇ ਜੰਮੇ ਐ, ਉਰੇ ਪਲੇ ਐ, ਉਰੇ ਵੱਡੇ ਹੋਏ ਐ, ਉਰੇ ਹੀ ਮਰ ਜਾਣਾ, ਉਰੇ ਹੀ ਕਿਤੇ ਜਾ ਕੇ ਕਿਸੇ ਦੇ ਮੜੀਆਂ 'ਚ ਫੂਕ ਆਣਾ, ਉਰੇ ਹੀ ਐ, ਕਿਤੇ ਨਹੀਂ ਚੱਲੇ। ਆ ਜਿਹੜੇ ਉਰੋਂ ਆ ਜਿਹੜੇ ਬਾਹਰਲੇ ਹਲਕਿਆਂ ਤੋਂ ਆ ਕੇ ਉਰੇ ਦਸ ਦਸ ਸਾਲ ਉਰੇ ਐਮਐਲਏ ਬਣ ਕੇ ਚਲੇ ਗਏ, ਖੰਨੇ ਨੂੰ ਲੁੱਟ ਕੇ ਨੋਚ ਕੇ ਚਲੇ ਗਏ, ਖੰਨਾ ਇਹਨਾਂ ਦਾ ਲੱਗਦਾ ਕੀ ਹੈ, ਇਹ ਤਾਂ ਪੁੱਛ ਲਓ। ਨਾ ਤਾਂ ਖੰਨੇ 'ਚ ਪੜ੍ਹੇ ਨੇ, ਨਾ ਖੰਨੇ 'ਚ ਜੰਮੇ ਨੇ, ਨਾ ਖੰਨੇ 'ਚ ਕਿਸੇ ਨਾਲ ਸਾਂਝਾ ਨੇ। ਆ ਸ਼ਾਮ ਨੂੰ ਜ਼ਰੂਰ ਸਾਂਝਾ ਪਾ ਲੈਂਦੇ ਨੇ, ਉਹ ਖੋਲ ਦਿੰਦੇ ਨੇ, ਸ਼ਾਮ ਵਾਲੀਆਂ ਸਾਂਝਾਂ ਜ਼ਰੂਰ ਨੇ ਕਈਆਂ ਨਾਲ।
ਸੋ ਸੋਭਾ ਨਹੀਂ ਦਿੰਦੀਆਂ ਲੀਡਰਾਂ ਨੂੰ ਇਹ ਗੱਲਾਂ। ਲੀਡਰ ਤਾਂ ਉਹ ਹੋਵੇ ਜਿਹਨੂੰ ਅਗਲਾ ਦੇਖ ਕੇ ਕਹੇ ਵੀ ਸਾਡਾ ਲੀਡਰ ਹੈ ਇਹ। ਲੀਡਰ ਤਾਂ ਉਹ ਹੋਵੇ ਜਿਹੜਾ ਕਹੇ ਕਿ ਸਾਡੇ ਧੀਆਂ ਪੁੱਤਾਂ ਦੇ ਲਈ ਚੰਗੀ ਵਿੱਦਿਆ ਦਾ ਇੰਤਜ਼ਾਮ ਕਰੂਗਾ। ਲੀਡਰ ਉਹ ਹੋਵੇ ਕਿਹੜਾ ਜਿਹੜਾ ਕਹੇ ਸਾਡੇ ਬਜ਼ੁਰਗਾਂ ਨੂੰ ਇਲਾਜ ਕੰਨੀਓਂ ਮਰਨ ਨਹੀਂ ਦਊਗਾ। ਉਹ ਲੀਡਰ ਹੁੰਦੇ ਨੇ। ਲੀਡਰ ਉਹ ਨਹੀਂ ਹੁੰਦੇ ਜਿਹੜੇ ਕਿ ਕਦੇ ਕਿਤੋਂ ਕਦੇ ਕਿਤੋਂ ਤੇ ਕਦੇ ਕਿਤੋਂ ਰਿਸ਼ਵਤਖੋਰੀਆਂ ਕਰਨ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਚੜ੍ਹਦੀ ਕਲਾ ਚ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਧਿਆਨ ਰੱਖੋ ਆਪਣੀ ਸਿਹਤ ਦਾ। ਜਦੋਂ ਬਾਈ ਚ ਮੈਂ ਜਿੱਤੇ ਨਾ, ਮੇਰੇ ਕੋਲ ਮਾਵਾਂ ਆਂਦੀਆਂ ਸੀਗੀਆਂ, ਐਮਸੀ ਸਾਹਿਬ ਮੇਰੇ ਕੋਲ ਮਾਵਾਂ ਆਂਦੀਆਂ ਸੀ, ਕਹਿੰਦੀਆਂ ਸੀ ਪੁੱਤ ਪੰਜ ਸੌ ਰੁਪਈਆ ਦੇ ਦੇ, ਹਜ਼ਾਰ ਰੁਪਈਆ ਦੇ ਦੇ। ਕਿਉਂ? ਮੈਂ ਦਵਾਈ ਲੈ ਕੇ ਆਣੀ ਹੈ, ਟੈਸਟ ਕਰਾ ਕੇ ਆਉਣਾ। ਮੈਂ ਕਹਿੰਦਾ ਸੀ ਮਾਂ ਕੋਈ ਗੱਲ ਨਹੀਂ, ਮਹੀਨੇ ਦੋ ਦੇ ਦੇ, ਫੇਰ ਆ ਜਿਹੜਾ ਪੰਜ ਸੌ ਹਜ਼ਾਰ ਤੈਨੂੰ ਮੰਗਣਾ ਪੈਂਦਾ ਨਾ, ਆਪਣੇ ਪੁੱਤ ਅੱਗੇ ਜਾਂ ਕਿਸੇ ਅੱਗੇ ਨੂੰਹ ਅੱਗੇ ਹੱਥ ਅੱਡਣੇ ਪੈਂਦੇ ਨੇ, ਬੰਦ ਕਰਾ ਦਿਆਂਗੇ। ਕਹਿੰਦੇ ਕਿਉਂ? ਮੈਂ ਕਿਹਾ ਅਸੀਂ ਇਲਾਜ ਇਹ ਫ੍ਰੀ ਕਰ ਦਿਆਂਗੇ। ਅੱਜ ਕਿਸੇ ਮਾਂ ਨੂੰ ਹੱਥ ਅੱਡਣ ਦੀ ਜ਼ਰੂਰਤ ਨਹੀਂ, ਸਾਰਾ ਇਲਾਜ ਆਮ ਆਦਮੀ ਪਾਰਟੀ ਨੇ ਫ੍ਰੀ ਕੀਤਾ ਹੋਇਆ, ਦਵਾਈਆਂ ਟੈਸਟ ਫ੍ਰੀ ਕੀਤੇ ਹੋਏ ਨੇ। ਇਹ ਫਰਕ ਹੈ ਜੀ। ਸਰਕਾਰ ਕੀ ਦੇ ਸਕਦੀ ਹੈ? ਸਰਕਾਰ ਬੱਚਿਆਂ ਨੂੰ ਪੜ੍ਹਾਈ ਦੇ ਸਕਦੀ ਹੈ, ਦੇ ਰਹੇ ਹੈ। ਸਰਕਾਰ ਕੀ ਦੇ ਸਕਦੀ ਹੈ? ਇਲਾਜ ਦੇ ਸਕਦੀ ਹੈ, ਇਲਾਜ ਦੇ ਰਹੇ ਹੈ। ਸਰਕਾਰ ਕੀ ਦੇ ਸਕਦੀ ਹੈ? ਫ੍ਰੀ ਬਿਜਲੀ ਦੇ ਸਕਦੀ ਹੈ, ਦੇ ਰਹੇ ਹੈ। ਅੱਜ ਮੈਂ ਤੁਹਾਨੂੰ ਇੱਕ ਅੱਜ ਹੋਰ ਗੱਲ ਦੱਸਦਾ, ਮੈਨੂੰ ਗੱਲ ਚੋਂ ਗੱਲ ਯਾਦ ਆ ਗਈ। ਜਦੋਂ ਅਸੀਂ ਪੜ੍ਹ ਕੇ ਆਉਂਦੇ ਸੀ ਘਰੇ, ਜਦੋਂ ਅਸੀਂ ਘਰੇ ਪੜ੍ਹ ਕੇ ਆਉਂਦੇ ਸੀ ਨਾ, ਸਾਡੀ ਮਾਂ ਨੇ ਉਹ ਜਿਹੜੇ ਕਮਰਿਆਂ ਦੀਆਂ ਖਿੜਕੀਆਂ ਖੋਲੀਆਂ ਹੋਣੀਆਂ, ਦਰਵਾਜ਼ੇ ਖੁੱਲੇ ਹੋਣੇ ਤੇ ਬੈੱਡ ਦੇ ਉੱਤੇ ਰੋਟੀ ਰੱਖੀ ਹੋਣੀ, ਕੋਲ ਇੱਕ ਪੱਖੀ ਰੱਖੀ ਹੋਣੀ। ਪੱਖੀਆਂ ਨੂੰ ਵੀ ਗੋਟੇ ਲੱਗੇ ਹੁੰਦੇ ਸੀ, ਉਹ ਫਰਿੱਲਾਂ ਜਿਹੀਆਂ ਲੱਗੀਆਂ ਹੁੰਦੀਆਂ ਸੀ, ਰੰਗ ਬਰੰਗੀਆਂ ਪੱਖੀਆਂ। ਔਰ ਸਾਡੀ ਮਾਂ ਨੇ ਨਾਲ ਸਾਨੂੰ ਰੋਟੀ ਖਿਲਾਈ ਜਾਣੀ, ਨਾਲ ਪੱਖੀ ਝੱਲੀ ਜਾਣੀ, ਕਿਉਂ ਲਾਈਟ ਆਉਂਦੀ ਨਹੀਂ ਸੀ, ਅੱਠ ਅੱਠ ਘੰਟੇ ਦੇ ਕੱਟ। ਹੁਣ ਜਿੱਦਣ ਦੀ ਤੁਹਾਡੀ ਸਰਕਾਰ ਬਣੀ ਹੈ, ਹਾਂ ਠੀਕ ਆ, ਕੋਈ ਟਰਾਂਸਫਾਰਮਰ ਫੁੱਕ ਜਵੇ, ਕੋਈ ਤਾਰ ਟੁੱਟ ਜਵੇ, ਕੋਈ ਗ੍ਰਿਡ ਖਰਾਬ ਹੋ ਜਵੇ, ਗੱਲ ਵੱਖਰੀ ਹੈ, ਪਰ ਜਿੱਦਣ ਦੀ ਤੁਹਾਡੀ ਸਰਕਾਰ ਬਣੀ ਹੈ ਕੱਟ ਲੱਗੇ ਨੇ? ਦੱਸ ਦਿਓ। ਇਨਵਰਟਰ ਦੇ ਬੈਟਰੀਆਂ ਦਾ ਪਾਣੀ ਚੈੱਕ ਕੀਤਾ? ਮੇਰੇ ਨਾਲ ਤਾਂ ਜਨਰੇਟਰ ਵਾਲੇ ਲੜ ਪਏ ਇੱਕ ਦਿਨ ਇਕੱਠੇ ਹੋ ਕੇ। ਮੈਂ ਕਿਹਾ ਤੁਹਾਨੂੰ ਕੀ ਹੋ ਗਿਆ? ਕਹਿੰਦੇ ਸਾਡਾ ਕੰਮ ਬੰਦ ਕਰਾ ਦਿੱਤਾ ਤੁਸੀਂ ਜਨਰੇਟਰਾਂ ਦਾ। ਮੈਂ ਕਿਉਂ? ਕਹਿੰਦੇ ਸਾਤੋਂ ਕੋਈ ਰਿਪੇਅਰ ਹੀ ਨਹੀਂ ਕਰਾਉਣ ਆਉਂਦਾ, ਸਾਡੇ ਤਾਂ ਜਨਰੇਟਰਾਂ ਨੂੰ ਜਾਮ ਲੱਗ ਗਿਆ। ਦੇਖੋ ਤੁਸੀਂ, ਉਹੀ ਤਾਰਾਂ, ਉਹੀ ਟਰਾਂਸਫਾਰਮਰ ਨੇ, ਉਹੀ ਬਿਜਲੀ ਕਰਮਚਾਰੀ ਨੇ, ਉਹੀ ਐਸਡੀਓ ਨੇ, ਉਹੀ ਜੇਈ ਨੇ, ਹੁਣ ਬਿਜਲੀ ਕਿਉਂ ਆਈ ਜਾਂਦੀ ਹੈ? ਆਏ ਸਾਲ ਰੌਲਾ ਪਾ ਲੈਂਦੇ ਸੀ ਕਿ ਕੋਲਾ ਮੁੱਕ ਗਿਆ ਜੀ। ਹੁਣ ਜੇ ਤਿੰਨ ਦਿਨ ਕੋਲਾ ਨਾ ਆਇਆ ਤਾਂ ਪਾਵਰ ਪਲਾਂਟ ਬੰਦ, ਪੰਜਾਬ 'ਚ ਹੋਵੇਗਾ ਬਲੈਕ ਆਊਟ। ਕਹਿੰਦੇ ਸੀ ਨਾ, ਕਹਿੰਦੇ ਸੀ ਨਾ। ਹੁਣ ਕੀ ਹੋ ਗਿਆ? ਹੁਣ ਨਾ ਕੋਲਾ ਮੁੱਕ ਰਿਹਾ, ਨਾ ਬਲੈਕ ਆਊਟ ਹੋ ਰਿਹਾ, ਹੁਣ ਬਿਜਲੀ ਵੀ ਆਉਂਦੀ ਹੈ, ਚੌਵੀ ਘੰਟੇ ਆਉਂਦੀ ਹੈ, ਹੁਣ ਤਾਂ ਕੋਈ ਪ੍ਰੋਬਲਮ ਨਹੀਂ। ਹੁਣ ਕਿਉਂ ਆਉਂਦੀ ਹੈ? ਪਤਾ ਕਿਉਂ ਆਉਂਦੀ ਹੈ? ਸਰਕਾਰ ਇਮਾਨਦਾਰ ਹੈ, ਇੰਨਾ ਫਰਕ ਹੈ। ਹੁਣ ਸਰਕਾਰ ਇਮਾਨਦਾਰ।
ਹੁਣ ਹੁਣ ਪੰਜਾਬ ਦੀ ਬਿਜਲੀ ਹਰਿਆਣੇ ਨੂੰ ਨਹੀਂ ਵੇਚੀ ਜਾਂਦੀ, ਹੁਣ ਪੰਜਾਬ ਦੀ ਬਿਜਲੀ ਰਾਜਸਥਾਨ ਨੂੰ ਨਹੀਂ ਵੇਚੀ ਜਾਂਦੀ। ਆਖਰੀ ਗੱਲ ਕਹਿ ਕੇ ਫਿਰ ਮੈਂ ਸਮਾਪਤੀ ਲਊਂਗਾ, ਇਸ ਤੋਂ ਬਾਅਦ ਚੋਂ ਮੈਂ ਚਾਹੂੰਗਾ ਮੇਰੀ ਭੈਣਾਂ ਚੋਂ ਇੱਕ ਟੀਚਰ ਜ਼ਰੂਰ ਬੋਲੇ। ਕਿੱਡਾ ਵੱਡਾ ਕੰਮ, ਅੱਜ ਨਹੀਂ ਤੁਹਾਨੂੰ ਸਮਝ ਆਣੀ, ਅੱਜ ਤੋਂ ਵੀਹ ਸਾਲ ਬਾਅਦ ਗੁਣ ਜਾਣੋਗੇ। ਕਿਉਂ? ਇਸ ਧਰਤੀ ਦੀ ਹਿੱਕ ਥੱਲੇ ਜਿੱਥੇ ਆਪਾਂ ਖੜੇ ਆ ਨਾ, ਇਹਦੇ ਥੱਲੇ ਸੌ ਫੁੱਟ ਤੇ ਪਾਣੀ ਹੈ। ਇਹ ਪਾਣੀ ਕਦੇ ਵੀਹ ਫੁੱਟ ਤੇ ਹੁੰਦਾ ਸੀ, ਫਿਰ ਚਾਲੀਆਂ ਤੇ ਗਿਆ, ਫਿਰ ਅੱਸੀਆਂ ਤੇ ਗਿਆ, ਸੌ ਤੇ ਗਿਆ, ਡੇਢ ਸੌ ਤੇ ਗਿਆ, ਹੁਣ ਦੋ ਢਾਈ ਸੌ ਫੁੱਟ ਤੇ ਚਲੇ ਗਏ। ਜਿੱਦਣ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ, ਅਸੀਂ ਮਹਿਕਮੇ ਦੀ ਮੀਟਿੰਗ ਸੱਦੀ ਇਰੀਗੇਸ਼ਨ ਵਾਲਿਆਂ ਦੀ। ਮੈਂ ਖਾਸ ਤੌਰ ਤੇ ਮੇਰੀਆਂ ਪੜ੍ਹੀਆਂ ਲਿਖੀਆਂ ਭੈਣਾਂ ਵੀ ਬੈਠੀਆਂ, ਇਹਨਾਂ ਨੂੰ ਦੱਸਦਾ। ਅਸੀਂ ਇਰੀਗੇਸ਼ਨ ਮਹਿਕਮੇ ਦੀ ਮੀਟਿੰਗ ਸੱਦੀ। ਅਸੀਂ ਕਿਹਾ ਇੱਕ ਗੱਲ ਦੱਸੋ, ਉਰੇ ਇਹ ਰੌਲਾ ਪਾਈ ਜਾਂਦੇ ਨੇ ਪੰਜਾਬ ਦਾ ਪਾਣੀ ਬਚਾਵਾਂਗੇ, ਪੰਜਾਬ ਦਾ ਪਾਣੀ ਐ ਕਰਾਂਗੇ, ਹੱਥ ਪੰਜੇ ਵਾਲੇ ਵੀ ਤੱਕੜੀ ਵਾਲੇ ਵੀ ਇਹ ਰੌਲਾ ਪਾਈ ਜਾਂਦੇ ਨੇ ਕਿ ਪੰਜਾਬ ਦਾ ਪਾਣੀ, ਪੰਜਾਬ ਦਾ ਪਾਣੀ। ਅਸੀਂ ਕਿਹਾ ਇਹ ਤਾਂ ਦੱਸੋ, ਦੇਸ਼ ਆਜ਼ਾਦ ਹੋਏ ਨੂੰ ਪਚੱਤਰ ਸਾਲ ਹੋ ਗਏ, ਵੀ ਪੰਜਾਬ ਦੇ ਪਾਣੀ ਆਪਾਂ ਵਰਤ ਕਿੰਨੇ ਰਹੇ ਨੇ? ਜਦੋਂ ਰਿਜ਼ਲਟ ਆਇਆ ਪਤਾ ਕੀ ਆਇਆ? ਕਹਿੰਦੇ ਸੌ ਪਰਸੈਂਟ ਜਿਹੜਾ ਨਹਿਰੀ ਪਾਣੀ ਹੈ ਉਹਦੇ ਚੋਂ ਪੰਜਾਬ ਸਿਰਫ ਇੱਕੀ ਪਰਸੈਂਟ ਵਰਤਦਾ। ਕਿੰਨਾ? ਇੱਕੀ। ਤੇ ਅਸੀਂ ਪੁੱਛਿਆ ਬਾਕੀ ਅੱਸੀ ਪਰਸੈਂਟ ਕਿੱਥੇ ਜਾਂਦਾ? ਕਹਿੰਦੇ ਉਹ ਹਰਿਆਣੇ ਤੇ ਰਾਜਸਥਾਨ ਨੂੰ ਚਲੇ ਜਾਂਦਾ। ਅਸੀਂ ਕਿਹਾ ਕਾਰਨ ਕੀ ਹੈ? ਕਹਿੰਦੇ ਲੋਕਾਂ ਨੇ ਸੂਏ, ਖਾਲਾਂ, ਕੱਸੀਆਂ ਉਹ ਵਾਹ ਲੀਆਂ ਵਿੱਚ ਦੱਬ ਲੀਆਂ, ਸੋ ਇਸ ਕਰਕੇ ਪੰਜਾਬ ਦਾ ਪਾਣੀ ਹੈ ਜਿਹੜਾ ਉਹ ਬਾਹਰ ਜਾਈ ਜਾਂਦਾ। ਉਰੇ ਰੌਲਾ ਪਾਈ ਗਏ ਪੰਜਾਬ ਦਾ ਪਾਣੀ ਬਚਾਵਾਂਗੇ, ਪੰਜਾਬ ਦਾ ਪਾਣੀ ਬਚਾਵਾਂਗੇ। ਸਰਕਾਰ ਬਣੀ ਤੁਹਾਡੀ ਝਾੜੂ ਦੀ, ਆਮ ਆਦਮੀ ਪਾਰਟੀ ਦੀ। ਲੈਂਦੇ ਸੱਟੇ ਸਾਰੇ ਅਫਸਰਾਂ ਨੂੰ ਆਦੇਸ਼ ਦਿੱਤੇ ਕਿ ਨਹਿਰੀ ਮਹਿਕਮੇ ਦੇ ਸਾਰੇ ਪਟਵਾਰੀਆਂ ਨੂੰ ਕਿਹਾ ਕਿ ਜਾ ਕੇ ਜਿੰਨੇ ਸੂਏ ਨੇ, ਜਿੰਨੇ ਨਹਿਰਾਂ ਨੇ, ਜਿੰਨੀਆਂ ਕੱਸੀਆਂ ਨੇ ਖਾਲੀ ਕਰਾਓ। ਉਹਦਾ ਰਿਜ਼ਲਟ ਇਹ ਨਿਕਲਿਆ, ਅੱਜ ਸਾਰੀਆਂ ਨਹਿਰਾਂ ਪੱਕੀਆਂ ਹੋ ਰਹੀਆਂ, ਅੱਜ ਸਾਰੀਆਂ ਮਾਈਨਰਾਂ ਪੱਕੀਆਂ ਹੋ ਰਹੀਆਂ, ਅੱਜ ਸੂਏ ਪੱਕੇ ਹੋ ਰਹੇ ਨੇ, ਅੱਜ ਖਾਲਾਂ ਪੱਕੀਆਂ ਹੋ ਰਹੀਆਂ। ਉਹਦਾ ਨਤੀਜਾ ਪਤਾ ਕੀ ਨਿਕਲਿਆ? ਉਹਦਾ ਨਤੀਜਾ ਮੈਨਰੋ ਸਾਹਿਬ ਇਹ ਨਿਕਲਿਆ ਕਿ ਜਿਹੜੀ ਇੱਕੀ ਪਰਸੈਂਟ ਨਹਿਰੀ ਪਾਣੀ ਦੀ ਵਰਤੋਂ ਹੁੰਦੀ ਸੀ, ਅੱਜ ਪੰਜਾਬ ਦੇ ਨਹਿਰੀ ਪਾਣੀ ਦੀ ਵਰਤੋਂ ਅਸੀਂ ਤਰੇਹਠ ਪਰਸੈਂਟ ਤੇ ਲੈ ਗਏ, ਤਰੇਹਠ ਪਰਸੈਂਟ ਤੇ,
ਆਮ ਆਦਮੀ ਪਾਰਟੀ ਜਿੰਦਾਬਾਦ।
ਤਰੇਹਠ ਪਰਸੈਂਟ। ਅੱਜ ਨਹੀਂ ਤੁਹਾਨੂੰ ਇਹ ਗੱਲ ਸਮਝ ਆਉਣੀ, ਇਹ ਸਮਝ ਆਊ ਵੀਹ ਸਾਲ ਬਾਅਦ, ਜਦੋਂ ਅਸੀਂ ਇਸ ਜਹਾਨਾਂ ਤੇ ਨਹੀਂ ਰਹਾਂਗੇ, ਜਦੋਂ ਸਾਡੇ ਬੱਚੇ ਅਸੀਸਾਂ ਦੇਣਗੇ ਨਾ ਕਿ ਕੋਈ ਸਰਕਾਰ ਆਈ ਸੀ, ਧਰਤੀ ਹੇਠਲਾ ਪਾਣੀ ਸਾਡੇ ਲਈ ਬਚਾ ਕੇ ਚਲੇਗੀ। ਜਿਨ੍ਹਾਂ ਨੇ ਬਾਰਾਂ ਲੱਖ ਟਿਊਬਵੈੱਲ, ਬਾਰਾਂ ਲੱਖ ਟਿਊਬਵੈੱਲ ਧਰਤੀ ਦੀ ਹਿੱਕ ਚੀਰ ਕੇ ਉਰੇ ਲਾਏ ਹੋਏ ਨੇ, ਬਾਰਾਂ ਲੱਖ ਟਿਊਬਵੈੱਲ, ਔਰ ਇੱਕ ਟਿਊਬਵੈੱਲ ਇੱਕ ਮਿੰਟ ਦੇ ਅੰਦਰ ਲੱਖਾਂ ਲੀਟਰ ਪਾਣੀ ਕੱਢ ਕੇ ਬਾਹਰ ਮਾਰਦਾ ਧਰਤੀ ਦੀ ਹਿੱਕ ਚੋਂ, ਇੱਕ ਮਿੰਟ 'ਚ। ਅਸੀਂ ਉਹ ਅਸੀਂ ਉਹ ਜਿਹੜਾ ਧਰਤੀ ਹੇਠਲਾ ਪਾਣੀ ਆ ਬਚਾਉਣ ਲੱਗੇ ਹੋਏ ਆ। ਜੇ ਸਤਿਗੁਰ ਦੀ ਕਿਰਪਾ ਰਹਿ ਗਈ, ਇੱਕ ਸਰਕਾਰ ਬਣਾਉਣ ਦਾ ਮੌਕਾ ਆਪਾਂ ਨੂੰ ਹੋਰ ਮਿਲ ਗਿਆ। ਮੈਂ ਅੱਜ ਤੁਹਾਡੇ ਨਾਲ ਵਾਅਦਾ ਕਰਕੇ ਜਾਨਾ, ਪੰਜਾਬ ਦੀ ਸੌ ਪਰਸੈਂਟ ਖੇਤੀ ਹੋਊਗੀ ਜਿਹੜੀ ਨਹਿਰੀ ਪਾਣੀ ਤੇ ਕਰਕੇ ਛੱਡਾਂਗੇ, ਸੌ ਪਰਸੈਂਟ ਖੇਤੀ। ਔਰ ਤੁਹਾਨੂੰ ਇਹ ਵੀ ਤੁਹਾਡੇ ਨਾਲ ਵਾਅਦਾ ਰਿਹਾ। ਔਰ ਉਰੇ ਹੀ ਬਸ ਨਹੀਂ, ਉਰੇ ਹੀ ਬਸ ਨਹੀਂ, ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿੱਥੇ ਅਸੀਂ ਕੰਮ ਕਰਨ ਲੱਗੇ ਹੋਏ। ਮਹਿਲਾ ਸਸ਼ਕਤੀਕਰਨ ਦੇ ਉੱਤੇ ਹੁਣ ਜੇ ਪਿੰਡਾਂ 'ਚ ਜਾਓਗੇ, ਅੱਗੇ ਜਿਹੜੀਆਂ ਵਰਦੀਆਂ ਬਣਦੀਆਂ ਸੀ ਨਾ ਜੀ ਸਕੂਲ ਦੀਆਂ, ਉਹ ਕੰਪਨੀਆਂ ਤੋਂ ਆਉਂਦੀਆਂ ਸੀ ਬਣ ਕੇ, ਹੈਨਾ? ਹੁਣ ਵਰਦੀਆਂ ਕਿੱਥੋਂ ਆਉਂਦੀਆਂ ਆ? ਦੱਸਿਓ ਇਹਨਾਂ ਨੂੰ ਬੋਲ ਕੇ, ਦੱਸਿਓ ਜ਼ਰੂਰ। ਅੱਗੇ ਸਕੂਲ 'ਚ ਬੱਚਿਆਂ ਦੀਆਂ ਵਰਦੀਆਂ ਆਉਂਦੀਆਂ ਸੀ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਤੋਂ ਆਉਂਦੀਆਂ ਸੀ, ਰਿਸ਼ਵਤ ਲਿੱਤੀ ਜਾਂਦੀ ਸੀ, ਪੱਚੀ ਪਰਸੈਂਟ ਵਰਦੀ ਚੋਂ ਸਾਡਾ, ਤੈਨੂੰ ਠੇਕਾ ਦਿੱਤਾ, ਤੈਨੂੰ ਟੈਂਡਰ ਦਿੱਤਾ। ਤੁਹਾਡੀ ਇਮਾਨਦਾਰ ਸਰਕਾਰ ਬਣੀ, ਅੱਜ ਵਰਦੀਆਂ ਕੰਪਨੀਆਂ ਤੋਂ ਨਹੀਂ ਆਉਂਦੀਆਂ, ਅੱਜ ਕਿੱਥੋਂ ਆਉਂਦੀਆਂ? ਅੱਜ।